ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ, ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਿਹਾ। ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ, ਮੈਂ ਤਾਂ ਦਿੱਲੀਓਂ ਜਿੱਤਿਆ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ, ਫਿਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਹਾ ਕਿ ਦੋ ਤਰੀਕ ਨੂੰ, ਪਹਿਲੀ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਇਹ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ ਉਹ ਜਿਹੜਾ ਜ਼ਿਆਦਤਰ ਕਰਦੇ ਉਹਨੂੰ ਆਪਾਂ ਕਰ ਲਾਂਗੇ। ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ। ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ, ਮੇਰੇ ਲਾਹਨਤ ਹੈ। ਤੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ। ਮੈਂ ਤਾਂ ਉਦੋਂ ਕਿਹਾ ਸੀ ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ। ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਕੱਲ ਵੀਡੀਓ ਦੇਖ ਲਿਓ, ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ, ਮੈਂ ਮੈਂਟਲੀ ਪ੍ਰਿਪੇਅਰ ਹੋ ਗਿਆ ਸੀ, ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ ਇਹ ਬਲੀਦਾਨ ਅੱਜ ਦੇਣਾ ਪੈਣਾ, ਕਿਉਂਕਿ ਕਿਰਪਾਨਾਂ ਬਰਛੀਆਂ ਨਿਕਲ ਗਈਆਂ ਸੀ, ਗੱਡੀ ਤੋੜ ਦਿੱਤੀ ਗਈ ਸੀ, ਦੋ ਬੰਦੇ ਜ਼ਖਮੀ ਹੋ ਗਏ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Hansraj hans ਵੱਲੋਂ ਅੱਜ ਇੱਕ ਬਿਆਨ ਦਿੱਤਾ ਗਿਆ ਕਿਸਾਨਾਂ ਨੂੰ ਲੈ ਕੇ। ਉਹ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਹੋਏ ਨਜ਼ਰ ਆਏ ਨੇ। ਉਹਨਾਂ ਕਿਹਾ ਕਿ ਜੋ ਕੱਲ ਹਾਦਸਾ ਹੋਇਆ ਸੀ, ਮੇਰੀ ਅਜਿਹੀ ਕੋਈ ਮਨਸ਼ਾ ਨਹੀਂ ਸੀਗੀ, ਮੇਰੀ ਗੱਡੀ ਵੀ ਭੰਨ ਦਿੱਤੀ ਗਈ, ਕਿਸਾਨਾਂ ਵੱਲੋਂ ਤੋੜ ਫੋੜ ਕੀਤੀ ਗਈ, ਮੈਂ ਮਨ ਦੇ ਵਿੱਚ ਧਾਰ ਲਿਆ ਸੀ ਵੀ ਮੇਰਾ ਆਖਰੀ ਦਿਨ ਹੈ ਤੇ ਸ਼ੁਭਕਰਨ ਦੀ ਮੌਤ ਨੂੰ ਲੈ ਕੇ ਵੀ ਉਹਨਾਂ ਦਾ ਬਿਆਨ ਸਾਹਮਣੇ ਆਇਆ।
ਮੈਂ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਨੀ ਹੱਥ ਜੋੜ ਕੇ ਕਿ ਮੈਂ ਤੁਹਾਡਾ ਵੀ ਹਾਂ, ਤੁਹਾਡੀਆਂ ਗੱਲਾਂ ਵੀ ਉੱਥੇ ਪਾਰਲੀਮੈਂਟ 'ਚ ਕਰਦਾ ਰਿਹਾ। ਕਾਨੂੰਨ ਮੈਂ ਨਹੀਂ ਬਣਾਏ ਨਾ ਤੁਸੀਂ, ਮੈਂ ਤਾਂ ਦਿੱਲੀਓਂ ਜਿੱਤਿਆ ਸੀ, ਮੈਨੂੰ ਬਾਅਦ 'ਚ ਪਤਾ ਲੱਗਾ ਸਾਰਾ, ਫਿਰ ਵੀ ਮੈਂ ਜਿੰਨੀ ਜੋਗਾ ਸੀ ਬੋਲਦਾ ਰਿਹਾ। ਉਦੋਂ ਉੱਥੇ ਕਿਸੇ ਬੱਚੀ ਦੇ ਕੱਪੜੇ ਕੁਪੜੇ ਪਾੜੇ, ਗਾਲਾਂ ਕੱਢੀਆਂ, ਜਾਤੀ ਸੂਚਕ ਗੱਲਾਂ ਕੀਤੀਆਂ, ਮੈਂ ਥੋੜੀ ਜਿਹੀ ਹਮਦਰਦੀ ਕੀਤੀ ਸੀ, ਪਰ ਮੇਰੀ ਕਿਸੇ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਨਾ ਮੈਂ ਕੋਈ ਬਦਲਾ ਲਊ ਆਦਮੀ ਹਾਂ। ਮੈਂ ਤੇ ਇਹ ਸਿਰਫ ਕਿਹਾ ਸੀ ਕਿ ਦੋ ਤਰੀਕ ਨੂੰ, ਪਹਿਲੀ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਇਹ ਜਿਹੜੇ ਪਿੰਡ ਦੇ ਦੋ ਚਾਰ ਬੰਦੇ ਆ ਉਹ ਜਿਹੜਾ ਜ਼ਿਆਦਾਤਰ ਕਰਦੇ ਉਹਨੂੰ ਆਪਾਂ ਕਰ ਲਾਂਗੇ। ਬਾਕੀ ਮੈਂ ਲੜਾਈ ਵੱਲ ਜਾਂ ਝਗੜੇ ਵੱਲ ਨਹੀਂ ਸੀ ਕੋਈ ਕਿਹਾ। ਸ਼ਾਇਦ ਕੋਈ ਗਲਤਫਹਿਮੀ ਹੋ ਗਈ ਹੋਵੇ, ਹੱਥ ਜੋੜ ਕੇ ਮਾਫੀ। ਕੱਲ ਗਿਆ ਤਾਂ ਮੈਂ ਮੋਦੀ ਸਾਹਿਬ ਦੀ ਰੈਲੀ ਤੇ ਸੀਗਾ, ਪਰ ਮੇਰੀ ਵਧੀ ਹੋਈ ਸੀ, ਅਜੇ ਆਹ ਗੱਲਾਂ ਕਰਨੀਆਂ ਸੀ, ਮੇਰਾ ਖਿਆਲ ਅੰਨ ਜਲ ਥੋੜਾ ਜਿਹਾ ਵਧਿਆ ਸੀ ਤੇ ਮੈਂ ਤੁਹਾਡੇ ਵਿੱਚ ਆ ਗਿਆ। ਕੱਲ ਹਜ਼ਾਰ ਬੰਦੇ ਨੇ ਕਿਹਾ ਅੱਜ ਬਦਲਾ ਲੈ ਲਓ ਇਹਦਾ, ਤੇ ਗੱਡੀ ਦਿੱਤੀ ਤੋੜ, ਦੋ ਬੰਦੇ ਹੋ ਗਏ ਜ਼ਖਮੀ ਤੇ ਮੈਂ ਅੱਗੇ ਬੈਠਾ ਸੀ ਸੀਟ ਤੇ। ਤੁਸੀਂ ਵੀਡੀਓ ਦੇਖਿਓ, ਮੇਰੇ ਮਨ ਵਿੱਚ, ਮੇਰੇ ਚਿਹਰੇ ਤੇ ਤੁਸੀਂ ਮੌਤ ਦਾ ਖੌਫ ਨਹੀਂ ਦੇਖੋਗੇ। ਮੈਂ ਕਿਹਾ ਟਾਈਮ ਆ ਗਿਆ ਆ, ਸ਼ਹਾਦਤ ਤੋਂ ਬਿਨਾਂ, ਬਲੀਦਾਨ ਤੋਂ ਬਿਨਾਂ ਕੌਮਾਂ ਜਾਗਦੀਆਂ ਵੀ ਨਹੀਂ। ਜੇ ਇਸੇ ਤਰਜ਼ ਤੇ ਤੁਰਨਾ ਪੈਣਾ, ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿਸਾਨ ਜਥੇਬੰਦੀਆਂ ਨੂੰ ਕਿ ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਪਾੜੇ ਪੈਣ, ਮੈਂ ਨਹੀਂ ਚਾਹੁੰਦਾ ਪਿੰਡਾਂ 'ਚ ਆਪਸ ਵਿੱਚ ਲੋਕੀ ਲੜਨ। ਲੜਾ ਪੜਾ ਕੇ ਜੇ ਐਮਪੀ ਬਣ ਵੀ ਗਿਆ, ਮੇਰੇ ਲਾਹਨਤ ਹੈ। ਆਪਸ ਵਿੱਚ ਭਾਈਚਾਰਾ ਕਾਇਮ ਰੱਖੋ, ਮੁਹੱਬਤ ਦਾ ਦਾਮਨ ਨਾ ਛੱਡੋ। ਜੇ ਮੈਂ ਡੇਢ ਮਹੀਨੇ ਤੋਂ ਤੁਹਾਡੇ ਕਦਮਾਂ ਤੇ ਸਿਰ ਰੱਖ ਦੇਣਾ, ਜਦੋਂ ਤੁਸੀਂ ਤੁਸੀਂ ਭਾਵੇਂ ਪੱਥਰ ਮਾਰੋ, ਮੈਂ ਤੁਹਾਡੇ ਵੱਲ ਫੁੱਲ ਸਿੱਟਦਾ। ਤੁਸੀਂ ਜ਼ਿਆਦਾ ਗਰਮੀ 'ਚ ਹੋਵੇ, ਮੈਂ ਤੁਹਾਨੂੰ ਜਲ ਦਿੰਨਾ। ਸਪੈਸ਼ਲੀ ਜਥੇਬੰਦੀਆਂ ਦੇ ਉਹਨਾਂ ਨੂੰ ਸ਼ਾਇਦ ਪਤਾ ਕਿ ਲੱਗਾ ਕੱਲ ਦੇ ਹਾਦਸੇ ਦਾ, ਨਹੀਂ ਤਾਂ ਵੀਡੀਓ ਆ ਗਈਆਂ ਹੋਣਗੀਆਂ। ਮੈਂ ਸਿਰਫ ਇਹ ਕਹਿਣਾ ਚਾਹੁੰਦਾ ਕਿ ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆਉਂਦਾ ਤੇ ਉਹ ਵੀ ਮੇਰਾ ਬੇਟਾ ਸੀ। ਮੈਂ ਤਾਂ ਉਦੋਂ ਕਿਹਾ ਸੀ, ਜਿਹਨੇ ਉਹਨੂੰ ਮਾਰਿਆ ਸ਼ੁਭਕਰਨ ਨੂੰ, ਉਹਦਾ ਪੁੱਤ ਵੀ ਮਰ ਜਾਏ। ਸਾਰੇ ਪੰਜਾਬ ਨੂੰ ਉਹਦਾ ਦੁੱਖ ਆ। ਜੇ ਉਹਦੀ ਮੌਤ ਦਾ ਬਦਲਾ ਮੇਰੇ ਤੋਂ ਲੈਣਾ ਜਾਂ ਕਿਸੇ ਹੋਰ ਮੇਰੇ ਗੁਨਾਹ ਦਾ ਬਦਲਾ ਲੈਣਾ ਜਾਂ ਇਸ ਗੱਲ ਦਾ ਹੀ ਬਦਲਾ ਲੈਣਾ ਕਿ ਮੈਂ ਸਿਰਫ ਗਰੀਬਾਂ ਲਈ ਆਇਆ, ਮੈਂ ਗਰੀਬਾਂ ਲਈ ਵੀ ਆਇਆ, ਮੈਂ ਕਿਸਾਨਾਂ ਲਈ ਵੀ ਆਇਆ, ਮੈਂ ਵਪਾਰੀਆਂ ਲਈ ਵੀ ਆਇਆ। ਮੇਰੀ ਕੋਈ ਕਾਸਟ ਨਹੀਂ, ਸੂਫੀਆਂ ਦਾ ਕੁਝ ਨਹੀਂ ਹੁੰਦਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜੇ ਕੋਈ ਐਸਾ ਇਰਾਦਾ ਵੀ ਹੈ, ਮੈਂ ਨਹੀਂ ਚਾਹੁੰਦਾ ਡਰਾਈਵਰ ਮੇਰਾ ਬੇਟੇ ਵਰਗਾ ਆ, ਉਹਨੂੰ ਕੁਝ ਹੋਵੇ। ਮੈਨੂੰ ਕਿਸੇ ਕੱਲੀ ਜਗ੍ਹਾ ਬੁਲਾ ਲਿਓ, ਮੈਂ ਬਿਨਾਂ ਗਨਮੈਨਾਂ ਤੋਂ ਆ ਜਾਊਂਗਾ, ਮੇਰਾ ਸਿਰ ਹਾਜ਼ਰ ਹੈ। ਨਾ ਮੈਂ ਮੌਤ ਤੋਂ ਡਰਦਾ, ਨਾ ਮੈਨੂੰ ਕੋਈ। ਕੱਲ ਵੀਡੀਓ ਦੇਖ ਲਿਓ, ਜੇ ਮੇਰੇ ਚਿਹਰੇ ਤੇ ਕੋਈ ਖੌਫ ਸੀ, ਮੈਂ ਮੈਂਟਲੀ ਪ੍ਰਿਪੇਅਰ ਹੋ ਗਿਆ ਸੀ। ਦਿਮਾਗੀ ਤੌਰ ਤੇ ਮੈਂ ਸੋਚ ਲਿਆ ਸੀ ਟਾਈਮ ਆ ਗਿਆ ਹੁਣ, ਇਹ ਬਲੀਦਾਨ ਅੱਜ ਦੇਣਾ ਪੈਣਾ, ਕਿਉਂਕਿ ਕਿਰਪਾਨਾਂ ਬਰਛੀਆਂ ਨਿਕਲ ਗਈਆਂ ਸੀ, ਗੱਡੀ ਤੋੜ ਦਿੱਤੀ ਗਈ ਸੀ, ਦੋ ਬੰਦੇ ਜ਼ਖਮੀ ਹੋ ਗਏ ਸੀ। ਮੈਂ ਨਹੀਂ ਚਾਹੁੰਦਾ ਸੀ ਮੇਰੀ ਫੋਰਸ ਵੱਲੋਂ ਕੋਈ ਐਸੀ ਗੱਲ ਹੋ ਜਾਏ ਜਿਹਦੇ ਨਾਲ ਕੰਮ ਵੱਧ ਜਾਏ। ਹੱਥ ਜੋੜ ਕੇ ਮੇਰੀ ਬੇਨਤੀ ਆ, ਪਿੰਡਾਂ 'ਚ ਭਾਈਚਾਰੇ ਬਣਾਈ ਰੱਖੋ। ਕਿਸਾਨ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ, ਆਪਣੇ ਲੋਕਾਂ ਨੂੰ ਜੇ ਸਮਝਾ ਸਕਦੇ ਆ। ਮੈਂ ਕਿਸਾਨਾਂ ਬਾਰੇ ਕਦੀ ਗਲਤ ਨਹੀਂ ਬੋਲਿਆ। ਜੇ ਕੋਈ ਗਲਤ ਤਰਜਮਾ ਉਹਦਾ ਹੋਇਆ ਤਾਂ ਕਿਸੇ ਦਾ ਦਿਲ ਦੁਖਿਆ ਤਾਂ ਮੈਂ ਦਸਤ ਬਦਸਤਾ ਮਾਫੀ। ਤੁਸੀਂ ਖੁਸ਼ ਰਹੋ, ਆਬਾਦ ਰਹੋ। ਕੱਲ ਮੋਦੀ ਸਾਹਿਬ ਆਏ ਸੀ, ਉਹਨਾਂ ਨੇ, ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਉਹਨਾਂ ਨੇ ਕਿਹਾ ਜਿਹੜੀਆਂ ਜਿਹੜੀਆਂ ਗੱਲਾਂ ਤੂੰ ਕਰਦਾ, ਪਹਿਲਾਂ ਵੀ ਦਿੱਲੀੋਂ ਪੁੱਛ ਕੇ ਗਿਆ ਸੀ, ਹੁਣ ਡੇਢ ਮਹੀਨਾ ਲਾ ਕੇ ਆਇਆ ਹਲਕੇ 'ਚ, ਹੁਣ ਤੂੰ ਦੱਸ ਦਿੱਤੀਆਂ ਆ। ਉਹਨਾਂ ਨੂੰ ਦੱਸ ਦਿਓ ਵੀ ਕੋਈ ਗੱਲ ਜਿਹੜੀ ਵਾਅਦਾ ਕਰੇਗਾ ਉਹ ਵਾਅਦਾ ਖਿਲਾਫੀ ਨਹੀਂ ਹੋਏਗੀ। Hansraj hans ਦਾ ਵਾਅਦਾ ਮੋਦੀ ਸਾਹਿਬ ਦਾ ਵਾਅਦਾ ਹੋਏਗਾ, ਵਿਕਾਸ ਲਈ ਵਾਅਦਾ ਹੋਏਗਾ, ਜਿਹੜੀਆਂ ਮੈਂ ਗੱਲਾਂ ਕਰਦਾ ਉਹ ਪੂਰੇ ਕਰਨ ਲਈ ਵਾਅਦਾ ਹੋਏਗਾ। ਪਹਿਲੀ ਤਰੀਕ ਤੱਕ ਜੀਂਦੇ ਰਹਿ ਤੇ ਮਿਲਾਂਗੇ। ਮੈਨੂੰ ਕੁਝ ਹੋ ਜਾਂਦਾ ਹੈ, ਅਗਰ ਕੁਝ ਵੀ ਐਸਾ ਹੋ ਜਾਂਦਾ, ਇਹ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਲੋਕਾਂ ਨੂੰ ਦੱਸਿਓ ਸਾਡੇ ਲਈ ਆਇਆ ਸੀ, ਉਹਨੂੰ ਬਲੀਦਾਨ ਦੇਣਾ ਪਿਆ। ਦੱਸਿਓ ਜ਼ਰੂਰ ਲੋਕਾਂ ਨੂੰ ਮੇਰੇ ਤੋਂ ਬਾਅਦ ਕਿ ਇਹਦੇ ਤੋਂ ਬਿਨਾਂ ਗੱਲ ਜੋ ਕੌਮਾਂ ਜਾਗਦੀਆਂ ਵੀ ਨਹੀਂ। ਜ਼ਰੂਰ ਦੱਸਿਓ। ਆ ਜਿਹੜਾ ਮੇਰੇ ਮੈਂ ਇਮੋਸ਼ਨਲ ਨਾ, ਮੈਂ ਕੋਈ ਮੌਤ ਮੂਤ ਤੋਂ ਨਹੀਂ ਡਰਦਾ। ਫਕੀਰ ਕਾਹਦਾ ਜਿਹੜਾ ਮੌਤ ਤੋਂ ਡਰੇ। ਮੇਰਾ ਦੇਖਿਓ ਕੱਲ ਦੀ ਵੀਡੀਓ, ਮੈਂ ਬਿਲਕੁਲ ਸਹਿਜ ਬੈਠਾ ਸੀ, ਜਿੱਦਾਂ ਸ਼ਹਾਦਤ ਦੇਣ ਵਾਲੇ ਮੇਰੇ ਮਹਾਂਪੁਰਸ਼ ਆ, ਉਹਨਾਂ ਨੂੰ ਮੈਂ ਮੰਨਣ ਵਾਲਾ, ਮੈਂ ਉਸੇ ਤਰ੍ਹਾਂ ਬੈਠਾ ਸੀ। ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਆ ਗਿਆ, ਪਰ ਮੈਨੂੰ ਡਰ ਇਹ ਸੀ ਮੇਰੇ ਬੱਚੇ ਡਰਾਈਵਰ ਨੂੰ, ਮੇਰੀ ਫੋਰਸ ਨੂੰ ਕੁਛ ਨਾ ਹੋ ਜਾਵੇ। ਕੋਸ਼ਿਸ਼ ਕਰਿਓ ਇਸ ਸੋਚ ਨੂੰ ਜ਼ਰੂਰ ਕਾਇਮ ਰੱਖਿਓ। ਮੇਰੇ ਤੋਂ ਬਾਅਦ ਕੁਝ ਐਸੇ ਬੰਦੇ ਜ਼ਰੂਰ ਪੈਦਾ ਕਰਿਓ ਜਿਹੜੇ ਇਸ ਗਰੀਬੀ, ਬਿਮਾਰੀ, ਨਿਰਾਦਰੀ ਦੀ ਲਾਹਨਤ ਨੂੰ ਔਰ ਗਰੀਬ ਅਮੀਰ ਦਾ ਪਾੜਾ ਖਤਮ ਕਰ ਸਕਣ। ਇੰਨੀਆਂ ਮੈਂ ਬੇਨਤੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਲਾਂਕਿ ਕਿਸਾਨ ਲਗਾਤਾਰ Hansraj hans ਦਾ ਵਿਰੋਧ ਕਰ ਰਹੇ ਨੇ। ਉਹਨਾਂ ਕਿਹਾ ਕਿ ਮੈਂ ਪਾਰਲੀਮੈਂਟ ਦੇ ਵਿੱਚ ਵੀ ਕਿਸਾਨਾਂ ਦੇ ਮੁੱਦੇ ਚੁੱਕਦਾ ਰਿਹਾ, ਮੈਂ ਇਹਨਾਂ ਦਾ ਹੀ ਹਾਂ। ਹੁਣ ਵੇਖਣਾ ਹੋਵੇਗਾ ਕਿਸਾਨਾਂ ਵੱਲੋਂ Hansraj hans ਦੇ ਇਸ ਬਿਆਨ ਨੂੰ ਲੈ ਕੇ ਕੀ ਪ੍ਰਤੀਕਰਮ ਦਿੱਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।